ਤੇ ਸਭ ਤੋਂ ਨਵੀਨਤਮ ਪਰਮੇਸ਼ਰ ਦੀ ਦਰਗਾਹ ਦੀ ਅੰਮ੍ਰਿਤ ਪਵਿੱਤਰ ਘਟਨਾ ਸ਼੍ਰੀਮਾਨ ਸੰਤ ਬਾਬਾ ਸ਼ੇਰ ਸਿੰਘ ਜੀ ਦਮਦਮੇ ਟਕਸਾਲ ਮਹਾਰਾਜ ਵਾਲੇ ਮਹਾਪੁਰਖ ਸਾਰਾ ਪੰਥ ਜਾਣਦਾ ਕਿ ਉਹ ਮਹਾਪੁਰਖ ਗੁਰੂ ਗਰੀਬ ਨਿਵਾਜ ਮਹਾਰਾਜ ਜੀ ਦੀ ਗੋਦ ਵਿੱਚ ਸਮਾਗ ਗੇ ਚਾਲਾ ਮਾਰ ਕੇ 26 ਤਰੀਕ ਨੂੰ ਆਪ ਜੀ ਦਾ ਦਸਹਿਰਾ ਸਮਾਗਮ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਉਸ ਤੋਂ ਬਾਅਦ ਦੁੱਧ ਛਕਦੇ ਸਨ ਚਾਹ ਬਿਲਕੁਲ ਨਹੀਂ ਪੂਰੀ ਮਰਜ਼ਾਦਾ ਵਿੱਚ ਰਹੇ ਗੁਰੂ ਗਰੀਬ ਨमाज ਮਹਾਰਾਜ ਗੁਰਦਸਵੇਂ ਪਾਸ਼ਾ ਦੀ ਚਲਾਈ ਹੋਈ ਪਵਿੱਤਰ ਮਰਜ਼ਾਦਾ ਵਿੱਚ ਦ੍ਰਿੜਤਾ ਨਾਲ ਰਹੇ ਗੁਰਸੰਗਤ ਜੀ ਗੁਰੂ ਘਰ ਵਿੱਚ ਰਹਿੰਦੇ ਆ ਬਹੁਤ ਲਮਾਰ ਸਾ ਹੋ ਗਿਆ ਅੱਠਾਂ ਸਾਲਾਂ ਦੇ ਵੀ ਚੰਗੀ ਸੀ ਜਦੋਂ ਤੋਂ ਗੁਰੂ ਘਰ ਵਿੱਚ ਪੰਥ ਦੇ ਟੁਕੜਿਆਂ ਤੇ ਪਲਣ ਡੈ ਮਹਾਪੁਰਖ ਬਾਬਾ ਸ਼ੇਰ ਸਿੰਘ ਜੀ ਵਰਗੇ ਗੁਰਮਖ ਮਹਾਤਮਾ ਲੋਕ ਉਂਗਲਾਂ ਦੇ ਗਿਣੇ ਜਾਣ ਜੋਗੇ ਕਲਯੁਗ ਵਿੱਚ ਵੇਖੇ ਭਾਵੇਂ ਸਤਕਾਰ ਅਸੀਂ ਸਾਰਿਆਂ ਦਾ ਕਰਦੇ ਹਾਂ ਸਾਰੇ 10ਵੇਂ ਪਾਸ਼ਾ ਦੇ ਘਰਦਰ ਦੇ ਕੁੱਕਰ ਜਾਣ ਕੇ ਸਾਨੂੰ ਵੀ ਬਹੁਤ ਸਤਕਾਰ ਪਿਆਰ ਦਿੰਦੇ ਨੇ 10ਵੇਂ ਪਾਸ਼ਾ ਦੇ ਸੇਵਾਦਾਰ ਜਾਣ ਕੇ ਪਰ ਇੰਨਾ ਨਿਰਸ਼ਲ ਨਿਸ਼ਕਾਮ ਨਿਸ਼ਕਪਟ ਤੇ ਦ੍ਰਿੜਹਿਰ ਦਾ ਸਿਖਰ ਦੀ ਗੱਲ ਜੀ ਬਾਬਾ ਸ਼ੇਰ ਸਿੰਘ ਜੀ ਗੁਰਦਸ਼ਵੇਂ ਪਾਸ਼ਾ ਮਹਾਰਾਜ ਜੀ ਦੇ ਪਵਿੱਤਰ ਪਾਵਨ ਤਪਸਾ ਭੂਮ ਹੇਮਕੁੰਟ ਪਹਾੜਤ ਹੈ ਜਹਾਂ ਜਿੱਥੇ ਸੱਤ ਚੋਟੀਆਂ ਨੇ ਸਬਤ ਸ੍ਰਿੰਗ ਸੋਭਿਤ ਹੈ ਤਹਾਂ ਉਹ ਸੱਤ ਚੋਟੀਆਂ ਦਿਖਦੀਆਂ ਵੀ ਨਹੀਂ ਕਿਉਂਕਿ ਧੁੱਪ ਚੜੇਗੀ ਤੇ ਤਾਂ ਦਿਖਣ ਗਈਆਂ ਧੁੱਪ ਚੜੇ ਤੇ ਫੇਰ ਵੀ ਦੇਖਣਾ ਬਹੁ ਮੁਸ਼ਕਲ ਕਾਰਜ ਆ ਅੱਖਾਂ ਦੇ ਉੱਪਰ ਹੱਥ ਰੱਖ ਕੇ ਨਜ਼ਰ ਨੂੰ ਪੂਰਾ ਫੋਕਸ ਕਰਕੇ ਉਹ ਚੋਟੀਆਂ ਵੇਖਣੀਆਂ ਪੈਂਦੀਆਂ ਉਹਨਾਂ ਸੱਤ ਚੋਟੀਆਂ ਦੇ ਉੱਪਰ ਨਿਸ਼ਾਨ ਸਹਿ ਪਹਿਲਾਂ ਚਲਾਏ ਤੇ ਫਿਰ ਹਰ ਸਾਲ ਉਹਨਾਂ ਸੱਤ ਚੋਟੀਆਂ ਦੇ ਨਿਸ਼ਾਨ ਸਾਹਿਬ ਦੇ ਪਾਵਨ ਚੋਲੇ ਆਪ ਜੀ ਬਦਲ ਕੇ ਅਰਦਾਸਾ ਸੋਧ ਕੇ ਵਾਪਸ ਆਇਆ ਕਰਦੇ ਕਿੰਨੇ ਵੱਡੇ ਹਠੀ ਦਪੀ ਹੋਣਗੇ ਨਾ ਉੱਥੇ ਬੰਦਾ ਨਾ ਪੰਰੀਂਦਾ ਨਾ ਆਕਸੀਜਨ ਨਾ ਕੋਈ ਸਵਾਸ ਤੇ ਨਾਲ ਪੰਜ-ਪੰਜ ਸਿੰਘ ਆਪਣੇ ਨਾਲ ਲੈ ਕੇ ਜਾਣੇ ਹੱਥ ਵਿੱਚ ਟਕੂਆ ਹੁੰਦਾ ਸੀ ਸ਼ਸਤਰ ਆਪ ਜੀ ਦਾ ਉਹ ਸ਼ਸਤਰ ਦੇ ਨਾਲ ਪਹਿਲਾਂ ਬਰਫ਼ ਨੂੰ ਤਰਛਣਾ ਉਹਦੇ ਟਿਕਾਣ ਟਿਕਾਣ ਜੋਗੀ ਪੈਰ ਟਿਕਾਣ ਜੋਗੀ ਜਗਾ ਬਣਾਉਣੀ ਕਿ ਮਗਲੇ ਸਿੰਘ ਨਾਲ ਤੁਰੇ ਆਉਣ ਕਿਟ ਭਰੀ ਹੁੰਦੀ ਸੀ ਉਹਦੇ ਵਿੱਚ ਹਰ ਤਰ੍ਹਾਂ ਦਾ ਸ਼ਸਤਰ ਅਸਰਾਪ ਜੀ ਨੇ ਸਜਾਇਆ ਹੁੰਦਾ ਸੀ ਤੇ ਕਾਕ ਪਸੁੰਡ ਦੀ ਜਗਾ ਜਿਹਨੂੰ ਜਿਹਦਾ ਪੁਰਾਣਾ ਵਿੱਚ ਵੀ ਜ਼ਿਕਰ ਆਉਂਦਾ ਕਾਕ ਪਸੁੰਡੀ ਗੁਰੂ ਘਰ ਵਿੱਚ ਉਹਦਾ ਕਾਕ ਪਸੁੰਡ ਜੇਕਰ ਆਉਂਦਾ ਜਨਮ ਸਾਖੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਤੇ ਹੋਰ ਪਾਵਨ ਗ੍ਰੰਥਾਂ ਦੇ ਵਿੱਚ ਉਸ ਜਗਾ ਨੂੰ ਵੀ ਆਪ ਜੀ ਨੇ ਤਲਾਸ਼ਿਆ ਤੇ ਪ੍ਰਸਿੱਧ ਕੀਤਾ ਮਹਾਰਾ ਦੇ ਨਿਸ਼ਾਨ ਉੱਥੇ ਗੱਡੇ ਫਿਰ ਜਦੋਂ 84 ਦਾ ਵਰਤਾਰਾ ਵਰਤਿਆ ਆਪਜੀ ਫੌਜ ਵਿੱਚ ਸੀਗੇ ਮਹਾਪੁਰਖ ਤੇ ਜਦੋਂ ਪਤਾ ਲੱਗਿਆ ਕਿ ਹਰਮੰਦਰ ਸਾਹਿਬ ਜੀ ਤੇ ਅਟੈਕ ਹੋਣਾ ਮਹਾਰਾ ਦੀ ਸੇਵਾ ਦੇ ਵਿੱਚ ਉੱਥੇ ਪਹੁੰਚੇ ਤੇ ਜਦੋਂ 84 ਦਾ ਵਰਤਾਰਾ ਵਰਤ ਗਿਆ ਪਾਪ ਹੋ ਗਿਆ ਬਹੁਤ ਸਾਰੇ ਸਿੰਘ ਉਥੋਂ ਸੋ ਸੇਵਾ ਕਰਕੇ ਵੀ ਗੁਰੂ ਘਰ ਦੀ ਤੇ ਫਿਰ ਨੀਤੀ ਵਿਚਾਰੀ ਹੁਕਮ ਮੀਆਂ ਮਹਾਰਾ ਦਾ ਵਹਿ ਨੀਤੀ ਵਿਚਾਰ ਰਿਆਂ ਦਾ ਜਦੋਂ ਪੁੱਛਿਆ ਫੌਜ ਵਾਲਿਆਂ ਨੇ ਵੀ ਤੁਸੀਂ ਕੌਣ ਕਿ ਆ ਜਾਤਰੂ ਗੁਰੂ ਘਰ ਸਿੱਖ ਜਾਤਰੂ ਹੀ ਬਣ ਕੇ ਜਾਂਦਾ ਨਾ ਆਪ ਜੀ ਨੂੰ ਪੁੱਛਿਆ ਕੌਣ ਕਹਿੰਦੇ ਮੈਂ ਸ਼ੇਰ ਸਿੰਘ ਇੱਥੇ ਕਿਵੇਂ ਆਏ ਕਿ ਆ ਮੁਕਾਬਲਾ ਕਰਨ ਆਇਆ ਸੀ ਸੱਚ ਬੋਲਿਆ ਜੀ ਕਹਿੰਦੇ ਮਹਾਰਾਜ ਦੀਆਂ ਪ੍ਰਕਰਮਾਂ ਅੰਦ ਹਰਮੰਦਰ ਸਾਹਿਬ ਦੀਆਂ ਮੈਂ ਝੂਠ ਨਹੀਂ ਬੋਲਣਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਮੈਂ ਝੂਠ ਨਹੀਂ ਬੋਲਣਾ ਮੈਂ ਨੀਤੀ ਨਹੀਂ ਵਿਚਾਰਨੀ ਪੁੱਛਿਆ ਫਿਰ ਕਿੰਨੇ ਬੰਦੇ ਮਾਰੇ ਕਿੰਨੇ ਫੌਜੀ ਮਾਰੇ ਤੇ ਫੌਜ ਵਾਲੇ ਦੱਸਿਆ ਵੀ ਜਿੰਨੀਆਂ ਮੇਰੇ ਕੋਲ ਗੋਲੀਆਂ ਸੀ ਉਹਨੇ ਫੌਜੀ ਮਾਰੇ ਇੱਕ ਵੀ ਗੋਲੀ ਮੇਰੀ ਨਿਸ਼ਾਨੇ ਤੋਂ ਨਹੀਂ ਉਚਕੀ ਦਸਵੇਂ ਪਾਸ਼ਾ ਮਾਨ ਨੇ ਵਰ ਦਿੱਤਾ ਸੀ ਆਪਣੇ ਖਾਲਸੇ ਨੂੰ ਕਿ ਤੁਹਾਡਾ ਕੋਈ ਨਿਸ਼ਾਨਾ ਨਹੀਂ ਉਚਕੇਗਾ ਉਹ ਕਲਾ ਵਰਤੀ ਜੇਲ ਕੱਟੀ ਸ਼ਰਿਆਮ ਕੱਟੀ ਜੇਲ ਤੇ ਜੇਲ ਤੋਂ ਬਾਅਦ ਫਿਰ ਆਪ ਜੀ ਜੋਧਪੁਰ ਦੀ ਜੇਲ ਤੋਂ ਬਾਅਦ ਸਾਰਾ ਜੀਵਨ ਟਕਸਾਲ ਨੂੰ ਸਮਰਪਿਤ ਹੋ ਕੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਠਾਕੁਰ ਸਿੰਘ ਜੀ ਉਹਨਾਂ ਦੀ ਭੈ ਭਾਵਨੀ ਆਗਿਆ ਵਿੱਚ ਰਹਿ ਕੇ ਆਪ ਜੀ ਨੇ ਬਤੀਤ ਕੀਤਾ ਹਜੂਰ ਸਾਹਿਬ ਜਾਂਦੇ ਲੰਮਾ ਸਮਾਪ ਜੀ ਉੱਥੇ ਭਜਨ ਕਰਦੇ ਸਿੰਘਾਂ ਨੂੰ ਵਾਪਸ ਤੋਰ ਦਿੰਦੇ ਸਨ ਤੇ ਮਹਾਰਾਜ ਦੀਆਂ ਪ੍ਰਕਰਮਾਂ ਦੇ ਵਿੱਚ ਬੈ ਕੇ ਭਜਨ ਕਰਦੇ ਬਾਣੀ ਪੜ੍ਹਦੇ ساری ਜ਼ਿੰਦਗੀ ਕਿਸੇ ਤੋਂ ਕਿਸ਼ਾਰਾ ਨਹੀਂ ਧੋਆ ਆਪਣੀ ਸੇਵਾ ਆਪ ਕੀਤੀ ਪੂਰਾ ਨਿਤਨੇਮ ਪੂਰੀ ਦ੍ਰਿੜਤਾ ਪੂਰੀ ਪਰਪੱਕਤਾ ਇਹ ਉਹ ਮਹਾਪੁਰਖ ਨੇ ਖਾਲਸਾ ਜੀ ਉਸ ਸਟਾਈਲ ਦੇ ਮਹਾਪੁਰਖ ਜਿਵੇਂ ਆਪਾਂ ਸ੍ਰੀ ਮਾਨ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਮਹਾਪੁਰਖਾਂ ਦਾ ਦਰਸ਼ਨ ਕਰਦੇ ਆ ਸੰਤ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਮਹਾਪੁਰਖਾਂ ਦੇ ਹੋਰ अनेका ਮਹਾਪੁਰਖਾਂ ਦਾ ਦਰਸ਼ਨ ਕਰਦੇ ਆ ਜਿਨ੍ਹਾਂ ਤੇ ਕਦੀ ਝੂਠਾ ਦੋਸ਼ ਵੀ ਨਹੀਂ ਲੱਗਿਆ ਉਸ ਅਵਸਥਾ ਦੇ ਇਹ ਮਹਾਪੁਰਖ ਹੋਏ ਸਿਖਰ ਦੇ ਚੋਟੀ ਦੇ ਮਹਾਪੁਰਖ ਹੋਏ ਜਦੋਂ ਇਸ ਤਰ੍ਹਾਂ ਦੇ ਮਹਾਪੁਰਖ ਗੁਰੂ ਗਰੀਬ ਨਿਵਾਜ ਮਹਾਰਾਜ ਦੀ ਗੋਦ ਵਿੱਚ ਜਾਂਦੇ ਨੇ ਮਹਾਰਾ ਤਾਂ ਬਾਹਾਂ ਪਸਾਰ ਕੇ ਆਪਣੀ ਗੋਦ ਵਿੱਚ ਲੈਂਦੇ ਨੇ ਪਰ ਇਦਾਂ ਲੱਗਦਾ ਕਿ ਪਤਾ ਨਹੀਂ ਹੁਣ ਧਰਤੀ ਸ਼ਾਇਦ ਡੋਲ ਜਾਏਗੀ ਡਗਮਗਾ ਜਾਏਗੀ ਵੀ ਇਹ ਕੋਈ ਚੰਦੀ ਤਾਂ ਬਜੇ ਸੰ ਭਾਉ ਭਗਤੀ ਬੰਦਗੀ ਵਾਲੇ ਮਹਾਪੁਰਖ ਤੋਂ ਇਸ ਪ੍ਰਕਾਰ ਜਦੋਂ ਆਪ ਜੀ ਨੇ ਸਰੀਰ ਧਿਆ ਗਿਆ ਤੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਜਲਪਣੇ ਸ਼ਕਿਆ ਤੇ ਹੱਸਦੇ ਹੋਇਆ ਮਤਲਬ ਮੁਸਕਰਾ ਕੇ ਹੱਸਦੇ ਹੋਇਆ ਮੜਾ ਦਾ ਸਰੀਰ ਕੰਬਿਆ ਤੇ ਫਤਿਹ ਮੜਾ ਦਾ ਸਰੀਰ ਕੰਬਿਆ ਵਾਹਿਗੁਰੂ ਵਾਹਿਗੁਰੂ ਜਪਦੇ ਹੋਇਆ ਮੁਸਕਰਾ ਕੇ ਮਰਨ ਜੀਵਨ ਦਾ ਭਰਮ ਚੁਕਾਵਾ ਹੈ ਇਹ ਜੀਵਨ ਵੀ ਪ੍ਰਮਾਤਮਾ ਦੀ ਦਾਤ ਤੇ ਮੌਤ ਵੀ ਪ੍ਰਮਾਤਮਾ ਦੀ ਦਾਤ ਔਰ ਮੇਰਾ ਮਨ ਆਨੰਦ ਹੈ ਮੌਤ ਤੋਂ ਵੱਡਾ ਆਨੰਦ ਕੀ ਹੋ ਸਕਦਾ ਭਲਾ ਜੇ ਜ਼ਿੰਦਗੀ ਜਿਉਣੀ ਆ ਜਾਵੇ ਤੇ ਮੌਤ ਜੀਵਨ ਤੋਂ ਬਾਅਦ ਮਰਨਾ ਸਹਿਲਾ ਹੈ ਸਫਲਿਆ ਇਹੋ ਜੀ ਮੌਤ ਇਹੋ ਜਾਂ ਜੀਵਨ ਕਿਸੇ ਵਿਰਲੇ ਟਾਵੇਂ ਨੂੰ ਮਿਲਦਾ ਜਿਹਦੇ ਹਿਰਦੇ ਵਿੱਚ ਮਹਾਰਾ ਦੀ ਗੁਰਸਿੱਖੀ ਪ੍ਰਪੱਕ ਹੋਵੇ ਮਹਾਰਾ ਕਹਿੰਦੇ ਤਾਂ ਧਰਮੀ ਬਣਿਆ ਜਾ ਸਕਦਾ ਜੇ ਰੱਬ ਦੀ ਰਜਾ ਨੂੰ ਸਿਰ ਉੱਪਰ ਮੰਨੇ ਇਹ ਉਹ ਮਹਾਪੁਰਖ ਨੇ ਜਿਨ੍ਹਾਂ ਦੀ ਕਰਾਮਾਤ ਇਹ ਹੈ ਕਿ ਇਹਨਾਂ ਨੇ ਕਰਾਮਾਤ ਨਹੀਂ ਵਿਖਾਈ ਇਹ ਉਹ ਮਹਾਪੁਰਖ ਨੇ ਜਿਨ੍ਹਾਂ ਦੀ ਕਰਾਮਾਤ ਇਹ ਆ ਕਿ ਕਰਾਮਾਤ ਨਹੀਂ ਵਿਖਾਈ ਰਾਜਾ ਜਰਏ ਜੇ ਕਹੇ ਨੇ ਆਣ ਕੇ ਕੁਛ ਕਹ ਬਾਣੀ ਪੜੋ ਅਰਦਾਸ ਕਰੋ ਆ ਜੀਵਨ ਵਿੱਚ ਦੁੱਖ ਫਿਰ ਕੀ ਹੈ ਭਜਨ ਕਰੋ ਬਾਣੀ ਪੜੋ ਸਰੀਰ ਰੋਗੀ ਆ ਤੇ ਫਿਰ ਕਿਹੜੀ ਗੱਲ ਹੈ ਸਰੀਰ ਰੋਗੀ ਸਰੀਰ ਕਹਦਾ ਨਹੀਂ ਰੋਗੀ ਅਰੋਗ ਹਜੂਰ ਕੀ ਹੋ ਜਾਊਗਾ ਬਾਣੀ ਪੜੋ ਪੁੱਤਰ ਨਹੀਂ ਹੈਗਾ ਬਾਣੀ ਪੜੋ ਨਾਮ ਜਪੋ ਗਰੀਬੀ ਆ ਬਾਣੀ ਪੜੋ ਜੀਵਨ ਸਫਲ ਕਰੋ ਤਾਹਨਾ ਗਿਆ ਕੀ ਹੋ ਜਾਊਗਾ ਬਾਣੀ ਪੜੋ ਸਿਮਰਨ ਕਰੋ ਨਾਮ ਜਪੋ ਬਸ ਇਹ ਉਹ ਮਹਾਪੁਰਖ ਨੇ ਕਰਮਾਤੀ ਨਹੀਂ ਵਿਖਾਈ ਰਾਜਾ ਵਿੱਚ ਰਹੇ ਨਿਰੋਲ ਰਾਜਾ ਵਿੱਚ ਰਹੇ ਸਿੱਖੀ ਕਮਾਈ ਨਾਮ ਨਹੀਂ ਕਮਾਇਆ ਰੱਬ ਦੀ ਰਜਾ ਨੂੰ ਸਤ ਕਰਕੇ ਮੰਨੇ ਸੁਭਾਵਕ ਹੀ ਬਚਨ ਚ ਤੇ ਆ ਗਿਆ ਤੇ ਕਥਾ ਵੀ ਇਦਾਂ ਦੀ ਚੱਲੀ ਜਦੋਂ ਇਦਾਂ ਦੀ ਕੋਈ ਮਹਾਰਾ ਦੀ ਬਾਣੀ ਦੀ ਇਦਾਂ ਦੀ ਟੁਕ ਆ ਜਾਂਦੀ ਤੇ ਇਦਾਂ ਲੱਗਦਾ ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹਨਾਂ ਗੁਰਸਿੱਖਾਂ ਨੂੰ ਆਪ ਸ਼ਰਧਾਜਲੀਆ ਦਿੰਦੇ ਨੇ ਜਦੋਂ ਹੁਕਮਨਾਮਾ ਇਦਾਂ ਦਾ ਆ ਜਾਏ ਬਾਣੀ ਵਿੱਚੋਂ ਬਜਨ ਇਹੋ ਜਾ ਆਜੇ ਤੇ ਸੁਤੇ ਸੇਦੀ ਆਜੇ ਸੁਭਾਵਕੀ ਆਜੇ ਤਾਂ ਫਿਰ ਇਦਾਂ ਲੱਗਦਾ ਵੀ ਮਹਾਰਾਜ ਜੀ ਫੁੱਲ ਵਰਸਾਰੇ ਸਤਕਾਰ ਕਰਦੇ ਆਪਣੇ ਪਿਆਰਿਆਂ ਦਾ ਮਹਾਰਾਜ ਕਹਿੰਦੇ ਰੱਬ ਦੀ ਰਜਾ ਨੂੰ ਮੰਨੇ ਸਿਰ ਤੇ ਸੱਤ ਕਰਕੇ ਮੰਨੇ ਔਰ ਇਸੇ ਪ੍ਰਕਾਰ ਮਰਨ ਜੀਵਨ ਦਾ ਭਰਮ ਚੁਕਾ ਦਵੇ ਕਰਤੇ ਨੂੰ ਮੰਨੇ ਹੰਕਾਰ ਜੁਗਵਾ ਦਵੇ